ਜੋਸ਼ੀ ਲਾਟਰੀ ਏਜੰਸੀ ਆ, ਜਿਸ ਦਿਨ ਕਿਹਾ ਸੀ ਵੀ ਏਜੰਸੀ ਖੁੱਲੂਗੀ, ਵਿਰੋਧੀਆਂ ਨੇ ਕਿਹਾ ਸੀ ਵੀ ਇਹ ਤੋਂ ਕੁਝ ਨਹੀਂ ਲੱਗਦਾ, ਅੱਜ ਮੰਜੀ ਠੋਕਤੀ।
ਹੂੰ ਹਾਂ,
ਇਹਨਾਂ ਦਾ ਪਿੰਡ
ਤਾਂ ਮੁੰਡੇ ਦੇ ਕੋਲੋਂ ਪਹਿਲੀ ਵਾਰ ਇਨਾਮ ਲੱਗੇਗਾ, ਦੇਖ ਲਓ ਬਾਈ ਜੀ। ਤੇ ਬਾਈ ਜੀ ਤੋਂ ਆਪਾਂ ਪੁੱਛ ਦਿਆਂਗੇ ਨੰਬਰ। ਤੁਸੀਂ ਵੀ ਇਹਨਾਂ ਕਿਹੜੀ ਟਿਕਟ ਹੈ ਜੀ?
ਆਹ ਟਿਕਟ ਆ ਇਹਨਾਂ ਦੀ, ਆਹ ਟਿਕਟ ਆ
ਲੈ ਵੀ ਆਹ ਟਿਕਟ ਦੇ ਵਿੱਚੋਂ ਇਨਾਮ ਲੱਗਿਆਗਾ, ਦੇਖ। ਤੁਸੀਂ ਕਿੰਨੀ ਕਾ ਅੰਕਲ ਜੀ?
ਮੁੰਡੇ ਕੋਲ ਲੱਗਿਆ।
ਖੁਸ਼ੀ ਬਹੁਤ ਹੈ ਜੀ, ਰਸਤੇ 'ਚ ਜਾ ਰਹੇ ਤੇ ਜਦ ਸਾਨੂੰ ਫੋਨ ਆ ਗਿਆ ਜੀ, ਤੁਹਾਨੂੰ ਲੈ ਨੰਬਰ ਲੱਗ ਗਿਆ ਤੁਹਾਡਾ ਜੀ।
ਠੀਕ ਹੈ
ਅਸੀਂ ਜਦੀ ਵਾਪਸ ਆ ਗਏ ਜੀ।
ਅੱਜ ਹੋਰ ਕਲੀਅਰ ਕਰਦਾ ਨਾ, ਆਹ ਖੜਾ ਇਹਦੇ ਕੋਲੋਂ ਇੱਕ ਹਫ਼ਤੇ ਚ ਅੱਜ ਦਿਨ ਨੋਟ ਕਰ ਲਓ, ਫਸਟ ਪ੍ਰਾਈਜ਼ ਆਊਗਾ ਜਿਹੜੀ ਦਾ ਮਰਜ਼ੀ।
ਹਾਂਜੀ। ਲਓ ਜੀ ਬਾਈ ਜੀ, ਕਹਿੰਦੇ ਉਮਰਾਂ ਨੇ ਛੋਟੀਆਂ ਤੇ ਕਾਰਨਾਮੇ ਵੱਡਿਆ। ਮੁੰਡੇ ਨੇ ਬਾਈ ਜੀ ਪਹਿਲੀ ਵਾਰ ਵੱਡਾ ਕਾਰਨਾਮਾ ਕਰਤਾ। ਕਿਵੇਂ ਕਰਤਾ, ਸਾਰੀ ਗੱਲਬਾਤ ਕਰਦੇ ਕਿ ਆਪਾਂ ਵੀ ਪੰਡਤ ਜੀ ਜੋ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ। ਇਹ ਜੀ ਬਾਈ ਜੀ ਪੰਡਤ ਜੀ ਦਾ ਚੇਲਾ, ਤੇ ਪੰਡਤ ਜੀ ਇੱਧਰ ਖੜੇ ਨੇ।
ਇਹਨੂੰ ਨਾ ਵੀਰੇ ਜੋ ਕਿਹਾ ਉਹ ਕਰਿਆ ਤੇ ਜੋ ਕਿਹਾ ਉਹ ਕਰਾਂਗੇ।
ਹਾਂਜੀ ਪੰਡਤ ਜੀ,
ਕੁੰਭ ਰਾਸ਼ੀ ਹੁਣ ਵੀ ਕਹਿਣਾ, ਕੁੰਭ ਰਾਸ਼ੀ ਛੇਵਾਂ ਤੇ ਸੱਤਵਾਂ ਮਹੀਨਾ ਲੱਕੀ ਆ, ਲਾਟਰੀ ਦੇ ਪੈਸੇ ਆਉਣ ਦੀ ਸੰਭਾਵਨਾ।
ਕਰਾਂਗੇ। ਹਾਂਜੀ
ਪੰਡ ਲਾਟਰੀ ਏਜੰਸੀ ਕੋਲ ਆ ਕੇ ਤੁਸੀਂ ਆਪਣੀਆਂ ਟਿਕਟਾਂ ਲਿਆ ਸਕਦੇ ਹੋ। ਇਹ ਮੇਰਾ ਚੇਲਾ ਬਾਲਕ ਜਿਹਨੂੰ ਦਿੱਤਾ ਥਾਪੜਾ ਪੰਡ ਲਾਟਰੀ ਏਜੰਸੀ ਨੇ।
ਹਾਂਜੀ ਹਾਂਜੀ
ਜੋਸ਼ੀ ਲਾਟਰੀ ਏਜੰਸੀ ਆ, ਜਿਸ ਦਿਨ ਕਿਹਾ ਸੀ ਵੀ ਏਜੰਸੀ ਖੁੱਲੂਗੀ, ਵਿਰੋਧੀਆਂ ਨੇ ਕਿਹਾ ਸੀ ਵੀ ਇਹ ਤੋਂ ਕੁਝ ਨਹੀਂ ਲੱਗਦਾ, ਅੱਜ ਮੰਜੀ ਠੋਕਤੀ।
ਹੂੰ ਹਾਂ
ਸੈਕੰਡ ਪ੍ਰਾਈਜ਼ ਆ ਅੰਕਲ ਨੂੰ ਲੱਗ ਚੁੱਕਿਆ, ਠੀਕ ਹੈ, ਅੰਕਲ ਨੂੰ ਸੈਕੰਡ ਪ੍ਰਾਈਜ਼ ਲੱਗਿਆ।
ਹਾਂਜੀ। ਆ ਅੰਕਲ ਜੀ, ਬਾਕੀ ਆਪਾਂ ਅੰਕਲ ਜੀ ਨਾਲ ਗੱਲਬਾਤ ਕਰਾਂ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਇੱਕ ਗੱਲ ਹੋਰ ਹੈ, ਜਿਹੜਾ ਪ੍ਰਾਈਜ਼ ਲੱਗਿਆ ਅੰਕਲ ਨੂੰ ਪੁੱਛੋ ਟਿਕਟ ਕਿਵੇਂ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ, ਦੱਸੋ ਅੰਕਲ ਜੀ।
ਟਿਕਟ ਲਿੱਤੇ ਜੀ, ਧੱਕੇ ਨਾਲ ਦਿੱਤੇ ਆ ਪੰਡਿਤ ਜੀ। ਅਸੀਂ ਦੋ ਦੋ ਵਾਰ ਮੋੜਤੀ, ਦੋ ਵਾਰੀ ਜੀ, ਤੀਸਰੀ ਵਾਰੀ ਧੱਕੇ ਨਾਲ।
ਧੱਕੇ ਨਾਲ ਜੀ। ਹਾਂਜੀ, ਦੋ ਵਾਰ ਇੱਧਰ ਨੂੰ ਹੋ ਜਾ ਮਾੜਾ ਜੀ।
ਤੇ ਮੈਂ ਤੁਹਾਨੂੰ ਕੀ ਕਿਹਾ ਸੀ ਵੀ ਸਵੇਰ ਦੀ ਫਿਰਦੀ ਆ, ਇਹ ਨਾਮ
ਹਾਂਜੀ। ਹਾਂਜੀ
ਪਹਿਲ ਪਹਿਲਾਂ ਵੀ ਨਾਮ ਲੱਗ ਚੁੱਕੇ ਨੇ ਸਾਨੂੰ
ਲੱਗੂਗਾ।
ਹਾਂਜੀ, ਪਹਿਲਾਂ ਵੀ ਨਾਮ ਲੱਗ ਚੁੱਕੇ ਨੇ।
ਛੋਟੇ ਮੋਟੇ ਛੋਟੇ ਵੱਡੇ। ਹਾਂਜੀ, ਅਤੇ ਬਹੁਤ ਵਧੀਆ ਪ੍ਰੋਗਰਾਮ ਆ ਜੀ ਉਰੇ।
ਠੀਕ ਹੈ ਜੀ,
ਸੋਨੂੰ ਕਈ ਵਾਰ ਨਾਮ ਲੱਗ ਚੁੱਕੇ ਜੀ ਮੇਰੇ ਕੋਲੋਂ।
ਸਾਨੂੰ ਚੌਥੀ ਵਾਰ ਲੱਗ ਗਿਆ ਸਰ।
ਚੌਥੀ ਨਾਮ ਲੱਗ ਗਏ।
ਹਾਂਜੀ, ਚੌਥੀ ਵਾਰ ਲੱਗ ਗਿਆ ਜੀ।
ਲੈ ਵੀ ਲੈ ਵੀ ਆ ਮੁੰਡੇ ਦੇ ਕੋਲੋਂ ਪਹਿਲੀ ਵਾਰ ਇਨਾਮ ਲੱਗੇਗਾ, ਦੇਖ ਲਓ ਬਾਈ ਜੀ।
ਇਹਨਾਂ ਦਾ ਪਿੰਡ
ਤੇ ਬਾਈ ਜੀ ਤੋਂ ਆਪਾਂ ਪੁੱਛ ਦਿਆਂਗੇ ਨੰਬਰ। ਤੁਸੀਂ ਵੀ ਇਹਨਾਂ ਕਿਹੜੀ ਟਿਕਟ ਹੈ ਜੀ?
ਆਹ ਟਿਕਟ ਆ ਇਹਨਾਂ ਦੀ, ਆਹ ਟਿਕਟ ਆ,
ਲੈ ਵੀ ਆਹ ਟਿਕਟ ਦੇ ਵਿੱਚੋਂ ਇਨਾਮ ਲੱਗਿਆਗਾ, ਦੇਖ ਸਕਦੇ ਹੋ ਨਾ।
ਇਹ ਇਹਨਾਂ ਦੀ ਟਿਕਟ ਹੁਣ ਜਮਾ ਇਹਨਾਂ ਕੋਲ ਆ ਗਈ ਸਾਡੇ ਕੋਲ, ਤੇ ਇਹਨਾਂ ਦਾ ਜੋ ਵੀ ਆਪਣੇ ਪ੍ਰੋਸੈਸ ਹੋਊਗਾ ਉਹ ਕਰਕੇ ਇਹਨਾਂ ਨੂੰ ਪੇਮੈਂਟ ਦਿੱਤੀ ਜਾਊਗੀ।
ਹਾਂਜੀ ਠੀਕ ਹੈ ਜੀ। ਕਿੰਨੇ ਰੁਪਏ ਦਾ ਇਨਾਮ ਲੱਗਿਆ ਪੰਡਿਤ ਜੀ?
ਤੇ ਇਹਨਾਂ ਦੀ ਫੋਟੋ, ਇਹਨਾਂ ਨੂੰ ਸੈਕੰਡ ਪ੍ਰਾਈਜ਼ ਲੱਗਿਆ, ਪੰਜ ਸੀਰੀਜ਼ ਆ।
ਹਾਂਜੀ
ਜੇ ਦਸ ਸੀਰੀਜ਼ ਹੁੰਦੀ ਨੱਬੇ ਲੱਗਦਾ, ਉਨੱਤੀ ਕਾਰਡ ਤੇ ਨੌ ਹਜ਼ਾਰ।
ਹਾਂ ਹਾਂਜੀ,
ਇਹ ਪੰਜ ਸੀਰੀਜ਼ ਇਹਨਾਂ ਕੋਲ ਪੰਜ ਟਿਕਟਾਂ ਨੇ, ਪੰਤਾਲੀ ਹਜ਼ਾਰ ਰੁਪਏ ਦਾ ਪ੍ਰਾਈਜ਼ ਲੱਗ ਗਿਆ।
ਪੰਤਾਲੀ ਹਜ਼ਾਰ ਰੁਪਏ ਦਾ।
ਡੇਲੀ ਵਾਲੀ ਚਾਰ ਵਜੇ ਲੋਟਰੀ ਆ, ਆਹ ਮੁੰਡੇ ਕੋਲ ਲੱਗਿਆ।
ਠੀਕ ਹੈ। ਖੁਸ਼ੀ ਕਿੰਨੀ ਕਾ ਅੰਕਲ ਜੀ?
ਖੁਸ਼ੀ ਬਹੁਤ ਹੈ ਜੀ, ਰਸਤੇ 'ਚ ਜਾ ਰਹੇ ਤੇ ਜਦ ਸਾਨੂੰ ਫੋਨ ਆ ਗਿਆ ਜੀ, ਤੁਹਾਨੂੰ ਲੈ ਨੰਬਰ ਲੱਗ ਗਿਆ ਤੁਹਾਡਾ ਜੀ।
ਠੀਕ ਹੈ।
ਅਸੀਂ ਜਦੀ ਵਾਪਸ ਆ ਗਏ ਜੀ।
ਤੁਹਾਨੂੰ ਇਹ ਦੱਸੋ ਵੀ ਪੰਡ ਲਾਟਰੀ ਏਜੰਸੀ ਤੇ ਇਹ ਹੈਗਾ ਵੀ ਜੋ ਕਹਿੰਦੇ ਉਹ ਕਰਦੇ ਆ।
ਅੱਗੇ ਆ ਜਾਓ ਅੱਗੇ, ਅੰਕਲ ਅੱਗੇ ਆ ਜਾਓ।
ਹਾਂਜੀ ਹਾਂ ਸਰ।
ਸੋਨੂੰ ਅੱਜ ਤੋਂ ਮੈਂ ਦੋ ਮਹੀਨੇ ਪਹਿਲਾਂ ਕੀ ਕਿਹਾ ਸੀ, ਉੱਧਰ ਖੜੇ ਸੀ ਆਪਾਂ, ਤੁਸੀਂ ਮੈਨੂੰ ਕੋਈ ਪ੍ਰੋਬਲਮ ਪ੍ਰੋਬਲਮ ਦੱਸੀ ਸੀ, ਮੈਂ ਤੁਹਾਨੂੰ ਕਿਹਾ ਤੁਹਾਡੀ ਪ੍ਰੋਬਲਮ ਸੋਲਵ ਹੋਊ,
ਹਾਂਜੀ, ਕਹਿ ਦੇ ਤੁਹਾਨੂੰ ਨਾਮ ਲੱਗਣਗੇ ਜੀ, ਬਹੁਤ ਲੱਗਣਗੇ। ਹਾਂਜੀ
ਹਾਂ
ਠੀਕ ਹੈ।
ਹਾਂਜੀ ਹਾਂਜੀ।
ਬਾਕੀ ਪੈਸਾ ਹਰ ਇੱਕ ਚੀਜ਼ ਦਾ ਸਮਾਧਾਨ ਅੱਜ ਦੀ ਡੇਟ ਦੇ ਵਿੱਚ।
ਸਹੀ ਗੱਲ ਹੈ।
ਬਾਕੀ ਮੈਂ ਇਹ ਵੀ ਕਿਹਾ ਹੋਇਆ ਹੁਣ ਵੀਡੀਓ 'ਚ ਵੀ ਦੇਖੋ, ਵਿੱਚ ਲੋਕ ਮੈਨੂੰ ਬਾਬਾ ਕਹਿੰਦੇ ਨੇ, ਵਿੱਚ ਕੋਈ ਮੈਂ ਪਰ ਬਾਬਾ ਹੈ ਨਹੀਂ, ਆਮ ਇਨਸਾਨ ਆ, ਤੇ ਪਰ ਲੋਕਾਂ ਨੇ ਬਣਾਤਾ।
ਬਣਾਤਾ ਜੀ।
ਜਦ ਹੁਣ ਬਾਰ-ਬਾਰ ਇੱਕ ਅਲੱਗ ਅਲੱਗ ਪੌਦਾ ਆਪਦਾ ਦੁੱਖ ਰੋਂਦਾ ਤਾਂ ਮੈਨੂੰ ਜੋ ਵੀ ਮੈਂ ਜਿੰਨੇ ਜੋਗਾ ਹੈਗਾ ਉਹ ਪਾ ਦੱਸਦਾ ਨਾ।
ਸਹੀ ਗੱਲ ਹੈ ਜੀ।
ਉਹਦੇ ਲਈ ਮੈਂ ਨਿੱਜੀ ਟਾਈਮ ਰੱਖ ਲਿਆ ਐਤਵਾਰ ਦਾ।
ਐਤਵਾਰ ਦਾ ਜੀ।
ਐਤਵਾਰ ਨੂੰ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜੇ ਕਿਸੇ ਨੇ ਆਪਣਾ ਨਿੱਜੀ ਪੁੱਛਣਾ, ਕੋਈ ਮੇਰੇ ਕੋਲ ਵਹਿਮ ਭਰਮ ਨਹੀਂ ਹੈਗੇ, ਕੋਈ ਟੂਣਾ ਟੰਮਣ ਨਹੀਂ ਹੈਗਾ, ਸਿਰਫ ਕੋਈ ਕੰਮ ਕਰਜ਼ਾ ਕਿਸੇ ਦੇ ਚੜਿਆ ਹੋਇਆ ਜਾਂ ਕੋਈ ਹੋਰ ਆ ਪ੍ਰੋਬਲਮ, ਕੰਮ ਨਹੀਂ ਚੱਲ, ਉਹਦੇ ਉਪਾਅ ਇੱਕ ਤਰੀਕਾ ਵੀ ਇਹਨੂੰ ਦਾਨ ਨੂੰ ਇਦਾਂ ਕਰੋ, ਆਹ ਦਾਨ ਨੂੰ ਇਦਾਂ ਕਰੋ ਤੇ ਕੰਮ ਬਣਨਗੇ।
ਹਾਂਜੀ, ਠੀਕ ਹੈ ਜੀ।
ਇਹ ਚੀਜ਼ਾਂ ਨੇ, ਇਦਾਂ ਹੀ ਲਾਟਰੀ ਲੱਗਦੀ ਹੈ ਉਹਦੇ।
ਲੈ ਵੀ ਮਿੱਤਰੋ, ਤੁਸੀਂ ਵੀ ਆਓ ਇੱਕ ਵਾਰ ਤੇ ਕਿਸਮਤ ਅਜਮਾ ਕੇ ਦੇਖੋ ਆ ਮੁੰਡੇ ਦੇ ਕੋਲੋਂ, ਕਿਉਂਕਿ ਇਹ ਮੁੰਡੇ ਦੇ ਕੋਲੋਂ ਬਾਈ ਜੀ ਪਹਿਲਾ ਇਨਾਮ ਲੱਗਿਆ ਹਜੇ ਬਾਈ ਇਹਨੂੰ ਇੱਕ ਮਹੀਨੇ ਹੀ ਹੋਇਆ ਹਜੇ ਕੰਮ ਕਰਦੇ ਨੂੰ।
ਇੱਕ ਮਹੀਨਾ ਹੋਇਆ ਤੇ ਦੂਜਾ ਨੰਬਰ ਹੁਣ ਚਲੋ ਛੁੱਟੀਆਂ ਨੇ ਤਾਂ ਇਹ ਵੈਸੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਕੰਮ ਕਰਦਾ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਕੰਮ ਆਪਾਂ ਨੇ ਕਰਵਾਇਆ।
ਠੀਕ ਆ।
ਠੀਕ ਹੈ, ਕੰਮ ਇਹਦਾ ਜੋਸ਼ੀ ਲਾਟਰੀ ਏਜੰਸੀ ਅਮਰਗੜ੍ਹ।
ਲੈ ਵੀ ਮਿੱਤਰੋ, ਚੱਕ ਲਓ।
ਤੇ ਇੱਕ ਗੱਲ ਅੱਜ ਹੋਰ ਕਲੀਅਰ ਕਰਦਾ ਨਾ, ਆ ਖੜਾ ਇਹਦੇ ਕੋਲੋਂ ਇੱਕ ਹਫ਼ਤੇ ਚ ਅੱਜ ਦਿਨ ਨੋਟ ਕਰ ਲਓ, ਫਸਟ ਪ੍ਰਾਈਜ਼ ਆਊਗਾ ਜਿਹੜੀ ਦਾ ਮਰਜ਼ੀ ਆਊ।
ਹਾਂਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਜਿਹੜਾ ਕੁਝ ਪੰਡਿਤ ਜੀ ਨੇ ਕਿਹਾ ਉਹ ਕਰਕੇ ਦਿਖਾਇਆ ਕਰਵਾ।
ਅਗਲੇ ਸ਼ੁੱਕਰਵਾਰ ਤੋਂ ਪਹਿਲਾਂ ਪਹਿਲਾਂ, ਇਹ ਨਹੀਂ ਪਤਾ ਅੱਜ ਹੀ ਫਸਟ ਪ੍ਰਾਈਜ਼ ਲੱਗੂਗਾ, ਨੋਟ ਕਰ ਲਿਓ।
ਹਾਂਜੀ। ਲੈ ਵੀ ਮਿੱਤਰੋ, ਵੱਡੀ ਗੱਲ ਆ ਗਈ। ਤੁਸੀਂ ਵੀ ਬਾਈ ਜੀ ਇੱਕ ਵਾਰ ਜ਼ਰੂਰ ਆਓ, ਲਾਟਰੀ ਪਾ ਕੇ ਦੇਖੋ ਤੇ ਕਿਸਮਤ ਅਜਮਾਓ। ਸਕਰੀਨ ਦਾ ਨੰਬਰ ਹੈਗਾ ਨੇ, ਚੱਕ ਲਓ ਫੋਨ ਤੇ ਅੰਕਲ ਜੀ ਨੂੰ ਬਾਈ ਜੀ ਵਧਾਈਆਂ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ ਨਾ ਬਾਈ ਜੀ। ਧੰਨਵਾਦ ਜੀ।